Jstar Dhariwal ਦੀ ਪੇਸ਼ਕਸ਼।
ਇਹ ਕਾਲੀ ਚਾਹ, ਦੁੱਧ ਕਿਉਂ ਨਹੀਂ ਪਾਇਆ ਵਿੱਚ?
ਦੋਧੀ ਨੇ ਦੁੱਧ ਬੰਦ ਕਰਤਾ ਆ।
ਚੰਗਾ, ਕਰਨਾ ਪਿੰਡ 'ਚ ਜਾ ਕੇ ਤੇਰੇ ਚਰਚੇ ਮੈਂ।
ਦੁੱਧ ਲਿਆਓ।
ਪੁੱਤ, ਦੁੱਧ? ਦੁੱਧ ਕਿੱਥੋਂ ਲਿਆ ਦਈਏ ਅਸੀਂ ਤੁਹਾਨੂੰ? ਇੱਥੇ ਤੇ ਚਾਹ ਵਾਸਤੇ ਦੁੱਧ ਹੈ ਨਹੀਂ ਆ ਤੇ ਤੁਹਾਨੂੰ ਪੀਣ ਨੂੰ ਦੁੱਧ ਕਿੱਥੋਂ ਦੇ ਦਈਏ? ਹੁਣ ਤੁਸੀਂ ਪੀਣੀ ਵੀ ਸ਼ੁਰੂ ਕਰ ਲਈ ਆ। ਮੰਨਿਆ ਕਿ ਮਾੜੇ ਚੰਗੇ ਦਿਨ ਆਉਂਦੇ ਰਹਿੰਦੇ ਆ। ਪਿੰਡ ਤੇ ਭਾਪੇ ਸਾਹਮਣੇ ਕਿਤੇ ਤੁਸੀਂ ਕੁਸਕਦੇ ਨਹੀਂ ਸੀ।
ਚੰਗਾ ਭਲਾ ਸਰਦਾਰ ਹੀ ਭਈਆ ਵਾਲਾ ਆ ਗਿਆ ਲੱਗਦਾ।
ਮੈਨੂੰ ਵੀ ਤਾਂ ਖੁਸ਼ੀ ਹੋਣੀ ਆ ਕਿ ਮੇਰਾ ਪਰਿਵਾਰ ਘਰ ਆ ਰਿਹਾ।
ਆ ਲੋ ਚਾਬੀ, ਦੇ ਦਿਓ ਤੁਸੀਂ ਯਾਰ ਦੋਸਤ ਨੂੰ।
ਚੱਲ ਮੈਂ ਹੁਣ ਕੱਲ ਨੂੰ ਫੜਾ ਦੂੰਗਾ ਉਹਨੂੰ, ਗੱਲ ਤੇ ਹੋਈ ਗਈ ਹੈ। ਲੈ ਲਿਆ ਜੇ ਸਵਾਦ ਹੁਣ ਸ਼ਹਿਰ ਦਾ? ਸ਼ਹਿਰ ਆਉਣਾ ਹੀ ਸ਼ਹਿਰ, ਫਿਰ ਪਿੰਡ ਹੀ ਵਧੀਆ ਹੁੰਦਾ।
ਲਿਆ ਕੇ।
ਸ਼ਹਿਰ ਰਹਿਣਾ ਸ਼ਹਿਰ।
ਸਾਡੇ ਤੇ ਕੰਨਾਂ ਨੂੰ ਹੱਥ ਲੱਗ ਗਏ ਆ ਵੀ ਉੱਥੇ ਹੀ ਠੀਕ ਸੀ ਪਿੰਡ 'ਚ।
ਹਾਂ।
ਹਾਂ।
ਉਹ ਨਿਰਮਲ, ਟੈਂਪੂ 'ਚ ਕੌਣ ਆ ਰਿਹਾ?
ਉਹੀ ਤੇ ਮੈਂ ਵੇਖਣ ਡਈ ਆ, ਲੱਗਦਾ ਨਿਆਣੇ ਆ ਗਏ ਜੇ ਸਾਡੇ। ਤੇ ਮੇਰੀ ਸੁਣ ਲਓ ਗੱਲ, ਆ ਗਏ ਆ ਨਾ, ਹੁਣ ਕੋਈ ਉੱਚਾ ਨੀਵਾਂ ਨਾ ਉਹਨਾਂ ਨੂੰ ਬੋਲਿਓ। ਮਸਾਂ ਹੀ ਘਰ ਆਏ ਆ ਤੇ ਰੱਬ ਦਾ ਸ਼ੁਕਰ ਵਾ। ਤੇ ਹੁਣ ਤੁਸੀਂ ਵੀ ਨਾ ਆਪਣੀ ਜ਼ਬਾਨ ਤੇ ਕੰਟਰੋਲ ਹੀ ਰੱਖਿਓ, ਮਾੜਾ ਚੰਗਾ ਨਾ ਬੋਲਿਓ ਉਹਨਾਂ ਨੂੰ।
ਉਹ ਯਾਰ, ਮੈਨੂੰ ਤੂੰ ਗੁੱਸਾ ਹੁੰਦੇ ਨਹੀਂ ਆ। ਮੇਰਾ ਕੀ ਕਸੂਰ ਹੈ? ਮੈਂ ਤਾਂ ਕੁਝ ਨਹੀਂ ਕਹਿੰਦਾ ਇਹਨਾਂ ਨੂੰ।
ਨਹੀਂ ਚੱਲ ਕੋਈ ਗੱਲ ਨਹੀਂ, ਹੁਣ ਉਹਨਾਂ ਨੇ ਆਉਣਾ ਵਾ ਨਾ, ਉਹਨਾਂ ਨੂੰ ਇਹ ਗੱਲਾਂ ਨਾ ਕਿਹੋ ਜ਼ਿਆਦਾ ਵੀ ਤੁਸੀਂ ਚਲ ਗਏ ਸੀ, ਉਹ ਆ ਜੇ ਆ ਉੱਥੇ ਰਹਿਣਾ ਸੀ, ਤੁਹਾਡਾ ਸੁਭਾਅ ਇਦਾਂ ਦਾ ਹੀ ਆ।
ਮੈਂ ਕੋਈ ਗੱਲ ਨਹੀਂ ਕਰਦਾ, ਮੈਂ ਸ਼ੁਕਰ ਕਰਾਂਗਾ ਉਹ ਘਰ ਆਏ ਨੇ।
ਆਹੋ।
ਬਸ।
ਲਓ ਜੀ, ਆ ਗਏ ਜੇ ਘਰ, ਉਤਰੋ ਹੁਣ।
ਹੁਣ ਆਪਣੀ ਗਲਤੀਆਂ ਦੀ ਮਾਫੀ ਮੰਗ ਲਿਓ, ਠੀਕ ਹੈ ਨਾ? ਹੁਣ ਨਾ ਕਿ ਕਰਿਓ ਗੱਲ ਕੋਈ ਫਾਲਤੂ।
ਆ ਜਾਓ। ਲੈ ਪਾਪਾ ਬੀਬੀ ਤਾਂ ਉੱਥੇ ਬੈਠੇ ਸੀ ਸਾਹਮਣੇ ਹੀ ਸਗੋਂ। ਉਹ ਪਾਪਾ ਡਿਆ ਵਾ।
ਬੱਲੇ ਬੱਲੇ।
ਪਾਪਾ।
ਉਹ ਨਾ ਯਾਰ, ਕਿਉਂ ਰੋਣਾ? ਉਹ ਨਹੀਂ ਨਹੀਂ, ਉਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਫਿਰ ਕੀ ਹੋ?
ਮਾਫੀ ਦੇ ਦੇ ਪਾਪਾ ਮੈਨੂੰ।
ਉਹ ਮਾਫੀ ਹੈ ਪੁੱਤ, ਮਾਫੀ ਹੈ, ਕੋਈ ਗੱਲ ਨਹੀਂ, ਇਹੋ ਜਿਹੀ ਗੱਲ ਕਰ ਤੂੰ ਰੈਸਟ।
ਹੋਏ ਮੇਰੇ ਪੁੱਤ ਆ ਗਏ ਆ ਹੈਂ।
ਹਾਂਜੀ।
ਮੰਮੀ,
ਮੰਮੀ, ਮੰਮੀ, ਸਾਨੂੰ ਮਾਫ ਕਰ ਦਿਓ, ਸਾਡੇ ਕੋਲ ਬੜੀ ਵੱਡੀ ਗਲਤੀ ਹੋ ਗਈ ਆ।
ਮੰਮੀ, ਸਾਨੂੰ ਮਾਫ ਕਰ ਦੋ।
ਚਲ ਉੱਠ ਤਾਂ।
ਸਾਡੇ ਕੋਲ ਗਲਤੀ ਹੋ ਗਈ।
ਸਾਨੂੰ ਮਾਫ ਕਰ ਦਿਓ, ਸਾਡੇ ਕੋਲ ਬਹੁਤ ਵੱਡੀ ਗਲਤੀ ਹੋ ਗਈ, ਅਸੀਂ ਸਮਝ ਨਹੀਂ ਸਕੇ ਤੇ।
ਪੁੱਤ, ਮੈਂ ਥੋੜਾ ਤੁਹਾਨੂੰ ਕਿਹਾ ਸੀ ਵੀ ਤੁਸੀਂ ਘਰੋਂ ਚਲ ਜਾਓ, ਤੁਸੀਂ ਆਪ ਹੀ ਗਈਆਂ ਸੀ ਹਨਾ। ਤੇ ਹੁਣ ਚੱਲ ਮੈਨੂੰ ਬੜੀ ਖੁਸ਼ੀ ਆ ਵੀ ਤੁਸੀਂ ਆ ਗਈਆਂ ਜੇ। ਮਾਫੀ ਮਾਫੀ ਹੁੰਦੀ, ਮਾਪੇ ਮਾਫ ਹੀ ਕਰਦੇ ਹੁੰਦੇ ਆ, ਕੋਈ ਗੱਲ ਨਹੀਂ। ਚਲੋ ਬੈਠੋ।
ਕੋਈ ਗੱਲ ਨਹੀਂ, ਸਤਿ ਸ਼੍ਰੀ ਅਕਾਲ, ਬੈਠੋ। ਨਹੀਂ ਨਹੀਂ ਨਹੀਂ, ਹੱਥ ਮੱਥਾ ਟੇਕੇ ਦਾ।
ਮਾਫ ਕਰੋ ਪਾਪਾ ਜੀ ਸਾਨੂੰ, ਗਲਤੀ ਹੋ ਗਈ ਸਾਡੇ ਕੋਲ ਬੜੀ ਵੱਡੀ।
ਉਹ ਨਹੀਂ ਨਹੀਂ, ਸਤਿ ਸ਼੍ਰੀ ਅਕਾਲ, ਕੋਈ ਗੱਲ, ਬੈਠੋ ਮੇਰੇ ਪੁੱਤ, ਚਾਹ ਚੁ ਪੀਓ, ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ।
ਕਿਰਨ, ਚਾਹ ਚੂਹ ਲਿਆ ਜਿਹੜੀ ਧਰੀ ਸੀਗੀ। ਆ ਵੇਖ ਇੱਧਰ ਦੀਦੀਆਂ ਆਈਆਂ ਤੇਰੀਆਂ, ਨਾਲੇ ਆਹ ਕੁਰਸੀਆਂ ਕਰਸੀਆਂ ਲਿਆ ਇੱਥੇ ਦੋ ਚਾਰ।
ਹਾਂਜੀ, ਆਈ ਮੰਮਾ ਜੀ ਚਾਹ ਲੈ ਕੇ ਮੈਂ। ਹਾਂਜੀ, ਠੀਕ ਆ, ਮੈਂ ਫੜੋ ਚਾਹ। ਭਾਈ ਛੋਟੂ, ਲੈ ਚਾਹ।
ਲਿਆਓ ਜੀ।
ਲੈ ਪੁੱਤ, ਠੰਡ ਵਾ, ਪੀ ਲਾ, ਪੀ ਲਾ ਮੇਰਾ ਪੁੱਤ, ਨਿੱਘ ਲੱਗ ਜੂਗਾ।
ਵੇਖਿਆ ਚਾਹ ਦਾ ਸਵਾਦ? ਵੇਖਿਆ ਸ਼ਹਿਰਾਂ ਦੇ ਚਾਹ ਦਾ ਤੇ ਘਰ ਦਾ ਸਵਾਦ ਚਾਹ ਦਾ।
ਤੇ ਘਰ ਦਾ ਸਵਾਦ ਛੱਡ ਕੇ ਕੌਣ ਗਿਆ ਸੀ?
ਗਲਤੀ ਬੀਬੀ ਸਾਡੇ ਕੋਲ ਹੋ ਗਈ।
ਹੈਂ?
ਇਹਨਾਂ ਨੂੰ ਪੁੱਛ, ਇਹਨਾਂ ਪੱਟਿਆ ਸੀ ਮੈਨੂੰ।
ਜੇ ਹੁਣ ਚਾਹ ਪੀਣੀ ਹੈ ਨਾ ਇਸ ਤਰ੍ਹਾਂ ਦੀ, ਹੁਣ ਆ ਜਿਹੜਾ ਜੈਂਟਲਮੈਨ ਬਣ ਕੇ ਆਇਆ ਵਾ, ਇਹ ਹੁਣ ਪੱਗ ਪੁੱਗ ਲਾਹ ਲਾ ਤੇ ਬੰਨ੍ਹ ਲਾ ਪਰਨਾ ਤੇ ਚੱਲ ਉੱਥੇ ਪੱਠੇ ਦੱਥੇ ਨੂੰ ਹੋ ਜਾ ਸਿੱਧਾ। ਤੇ ਚਾਹ ਦਾ ਕੀ ਪੀਣਾ ਇਹੋ ਜਿਹੀ ਦਾ, ਤੇ ਫਿਰ ਦੁੱਧ ਹੀ ਮਿਲਣਾ ਵਾ।
ਦੇਖ ਲੈ ਪਾਪਾ, ਆ ਬੀਬੀ ਹੁਣ ਮਜ਼ਾਕ ਕਰਦੀ ਓ। ਵੈਸੇ ਥੋੜਾ ਜਿਹਾ ਟੌਰ ਟਾਰ ਤੇ ਹੈਗਾ ਹੀਰੋ ਜਿਹਾ ਲੱਗਦਾ ਸੀ। ਤੂੰ ਤੇ ਇੱਥੇ ਮੈਨੂੰ ਕੁੜਤੇ ਪਜਾਮੇ ਹੀ ਸਾਰੀ ਉਮਰ ਕਢਾਤੀ ਓ।
ਮੈਨੂੰ ਜੀਤਾ ਤੇਰੀ ਮਾਂ ਕਹਿੰਦੀ ਆ ਕਿ ਨਿਆਣਿਆਂ ਨੂੰ ਕੁਝ ਨਹੀਂ ਕਹਿਣਾ, ਨਿਆਣੇ ਆ ਗਏ ਨੇ ਤੇ ਤੂੰ ਹੁਣ ਕਹਿਣਾ ਨਹੀਂ ਕੁਝ ਵੀ।
ਹਾਂਜੀ। ਹੂੰ।
ਗੱਲ ਤੇ ਤੇਰੀ ਬਿਲਕੁਲ ਠੀਕ ਆ। ਉਹ ਜੱਟ ਕੁੜਤੇ ਪਜਾਮੇ ਚੰਗੇ ਲੱਗਦੇ ਨੇ, ਲਾਹ ਲਾ ਆਪਣੇ ਕੱਪੜੇ ਤੇ ਜਾ ਕੇ ਪਾਣੀ ਪੂਣੀ ਲਾਓ ਤੇ ਆਪਣੇ ਅੱਗੇ ਵਾਂਗੂ ਕੰਮ ਕਰੋ ਤੇ ਚੁੱਲ੍ਹਾ ਸਾਂਝਾ ਹੀ ਬਲਦਾ ਚੰਗਾ, ਉਹਦੇ 'ਚ ਹੀ ਬਰਕਤਾਂ ਨੇ। ਇਹ ਸਾਨੂੰ ਪਰਮਾਤਮਾ ਨੇ ਬਖਸ਼ਿਸ਼ ਕੀਤੀ ਆ ਤੇ ਸਾਰੇ ਜੀਆਂ 'ਚ ਬੜੀ ਰੌਣਕ ਹੁੰਦੀ ਆ। ਆਪਾਂ ਜੀਆਂ 'ਚ ਜਿੰਨੀ ਮਰਜ਼ੀ ਤਰੱਕੀ ਕਰ ਲਈਏ, ਸ਼ਹਿਰਾਂ 'ਚ ਪੁੱਤ ਕੱਖ ਨਹੀਂ ਆ। ਇਹ ਐਵੇਂ ਭੁਲੇਖਾ ਤੇਰਾ ਦੂਰ ਹੋ ਗਿਆ ਹੁਣ।
ਤੇਰੀ ਗੱਲ ਠੀਕ ਆ ਪਾਪਾ, ਅਸੀਂ ਸਾਰਾ ਕੁਝ ਦੇਖ ਲਿਆ ਹੁਣ। ਇਹਨਾਂ ਦੀਆਂ ਵੀ ਅੱਖਾਂ ਖੁੱਲ ਗਈਆਂ ਤੇ ਮੇਰੀਆਂ ਵੀ ਖੁੱਲ ਗਈਆਂ ਵੀ ਇੱਥੇ ਘਰ 'ਚ ਸਾਂਝਾ ਚੁੱਲ੍ਹਾ ਬਲਦਾ ਸੀ ਤੇ ਬੜੀ ਬਰਕਤ ਸੀ।
ਚਾਹ ਦੀ ਤੇ ਇੱਕ ਪਾਸੇ ਪਾਪਾ, ਉੱਥੇ ਤੇ ਨਿਆਣੇ ਦੁੱਧ ਨੂੰ ਵੀ ਤਰਸਦੇ ਰਹੇ, ਕਾਲੀ ਚਾਹ ਪੀਂਦੇ ਰਹੇ, ਕਦੀ ਸੁਣੀ ਸੀ ਕਦੇ ਕਾਲੀ ਚਾਹ? ਤੇ ਇਸ ਕਰਕੇ ਹੁਣ ਅਸੀਂ ਸਾਨੂੰ ਅਕਲ ਆ ਗਈ ਹੈ, ਇਹਨਾਂ ਨੂੰ ਵੀ ਆ ਗਈ, ਸਾਨੂੰ ਵੀ ਪਤਾ ਲੱਗਿਆ ਕਿ ਸਾਂਝੇ ਚੁੱਲ੍ਹੇ ਵਿੱਚ ਹੀ ਬਰਕਤ ਆ।
ਕਿਰਨ, ਆ ਲੈ ਜਾ ਮੇਰਾ ਪੁੱਤ ਗਲਾਸ ਗਲੂਹ ਤੇ ਜਾ ਕੇ ਤੇ ਹੁਣ ਨਾ ਅੱਗ ਬਾਲ ਚੁੱਲ੍ਹੇ 'ਚ, ਅੱਜ ਸਾਂਝਾ ਚੁੱਲ੍ਹਾ ਹੀ ਚੱਲੂਗਾ। ਮੇਰਾ ਪਰਿਵਾਰ ਅੱਜ ਆਇਆ ਵਾ ਨਾ ਤੇ ਮੈਂ ਬੜੀ ਖੁਸ਼ ਵਾਂ, ਮੇਰਾ ਪਰਿਵਾਰ ਇਕੱਠਾ ਹੋਇਆ ਵਾ ਤੇ ਅੱਜ ਸਾਂਝੇ ਚੁੱਲ੍ਹੇ ਤੇ ਹੀ ਰੋਟੀਆਂ ਪੱਕਣਗੀਆਂ ਤੇ ਸਾਰੇ ਇਕੱਠੀਆਂ ਹੀ ਖਾਵਾਂਗੇ।
ਠੀਕ ਹੈ ਮੰਮੀ। ਠੀਕ ਹੈ ਮੰਮੀ।
ਠੀਕ ਹੈ, ਜਾ ਹੁਣ ਮੇਰੀਆਂ ਧੀਆਂ, ਆ ਲੈ ਜਾਓ ਪਲੇਟ ਤੇ ਜਾ ਕੇ ਤੇ ਤੂੰ ਵੀ ਜਾ, ਕੀ ਬਣੀ ਆ, ਜਾ ਕੇ ਤੇ ਕੋਈ ਚੱਜ ਦਾ ਸੂਟ ਪਾ ਹੁਣ।
ਠੀਕ।
ਤੇ ਤੂੰ ਵੀ ਕੋਟੀ ਕਾਟੀ ਪਾ ਲਾ, ਠੰਡ 'ਚ ਮਰਨ ਡਈ ਆ ਤੂੰ ਵੀ।
ਠੀਕ ਆ, ਚਲੋ।
ਤੇ ਜਾਓ ਉੱਥੇ ਚੁੱਲ੍ਹੇ ਗਾੜੀ ਚੱਲੋ ਤੁਸੀਂ ਵੀ।
ਦਾਦੀ ਮੰਮਾ, ਤੁਹਾਨੂੰ ਪਤਾ ਉੱਥੇ ਪਾਰਕਾਂ ਹੁੰਦੀਆਂ ਸੀ, ਬੜੇ ਨਜ਼ਾਰੇ ਹੁੰਦੇ ਸੀ, ਆਪਾਂ ਉੱਥੇ ਝੂਲੇ ਝੂਲਦੇ ਹੁੰਦੇ ਸੀ।
ਅੱਛਾ ਚੱਲ, ਨਜ਼ਾਰਿਆਂ ਦੇ ਤਾਂ ਤੂੰ ਛੱਡ ਗੱਲਾਂ, ਤੂੰ ਮੈਨੂੰ ਇਹ ਗੱਲ ਦੱਸ ਕਿ ਸਾਡਾ ਤੇ ਇੱਥੇ ਦਿਲ ਨਹੀਂ ਲੱਗਦਾ, ਮੇਰਾ ਤੇ ਬਿਲਕੁਲ ਹੀ ਨਹੀਂ ਤੁਹਾਡੇ ਬਿਨਾਂ ਪੁੱਤ ਲੱਗਦਾ, ਤੇ ਤੁਹਾਡਾ ਦਿਲ ਲੱਗਦਾ ਸੀ ਸਾਡੇ ਬਿਨਾਂ ਉੱਥੇ?
ਨਹੀਂ ਦਾਦੀ ਮੰਮਾ, ਸਾਡਾ ਕਿੱਥੇ ਦਿਲ ਲੱਗਦਾ ਸੀ, ਸਾਨੂੰ ਤੇ ਉੱਥੇ ਦੁੱਧ ਵੀ ਨਹੀਂ ਨਸੀਬ ਹੁੰਦਾ ਸੀ। ਤੁਸੀਂ ਇੱਥੇ ਕਿੰਨੇ ਕਿੰਨੇ ਵੱਡੇ ਗਲਾਸ ਭਰ ਕੇ ਦੁੱਧ ਦਿੰਦੇ ਜੇ, ਸਾਨੂੰ ਤੇ ਉੱਥੇ ਰੋਟੀ ਵੀ ਅਚਾਰ ਨਾਲ ਖਾਣੀ ਪੈਂਦੀ ਸੀ। ਉੱਥੇ ਮੰਮਾ ਨੂੰ ਆਪਾਂ ਕਹੀਏ ਜੇ ਨਾ ਕਿ ਸਬਜ਼ੀ ਦਿਓ ਤੇ ਫਿਰ ਸਬਜ਼ੀ ਵਾਸਤੇ ਵੀ ਪੈਸੇ ਨਹੀਂ ਹੁੰਦੇ, ਮੰਮਾ ਕਹਿੰਦੇ।
ਹਾਏ ਮੈਂ ਮਰ ਜਾ ਨੀ ਮੇਰਾ ਪੁੱਤ।
ਵੇਖ ਲੈ ਕਿੰਨਾ ਫਰਕ ਹੁੰਦਾ ਸ਼ਹਿਰਾਂ ਦਾ ਤੇ ਪਿੰਡਾਂ ਦਾ। ਪੁੱਤ ਨੇ ਕਿਹਾ ਨਾ ਕਿ ਇੱਥੇ ਨਵੇਂ ਨਵੇਂ ਗਲਾਸ ਦੁੱਧ ਦੇ ਮਿਲਦੇ, ਉੱਥੋਂ ਦੁੱਧ ਨਸੀਬ ਨਹੀਂ ਹੁੰਦਾ। ਇੰਨਾ ਫਰਕ ਹੁੰਦਾ ਪਿੰਡ ਦੇ ਵਾਤਾਵਰਨ ਤੇ ਸ਼ਹਿਰ ਦੇ ਵਾਤਾਵਰਨ ਦਾ। ਘਰ ਘਰ ਹੀ ਹੁੰਦਾ।
ਨਹੀਂ, ਮੇਰੀ ਗੱਲ ਸੁਣੋ, ਇਹਨਾਂ ਨੂੰ ਜੇ ਸ਼ਹਿਰ ਜਾਣ ਦੀ ਅੱਗ ਲੱਗੀ ਸੀ ਤੇ ਆ ਸੁਣ ਡਏ ਜੇ ਮੁੰਡਾ ਕੀ ਕਹਿਣ ਡਿਆ ਵਾ, ਕਹਿੰਦਾ ਚਾਰ ਨਾਲ ਰੋਟੀਆਂ ਖਾਂਦੇ ਰਹੇ ਆ ਉੱਥੇ, ਤੇ ਜੇ ਅਸੀਂ ਸਬਜ਼ੀ ਵੱਲੋਂ ਕਹਿੰਦੇ ਹਾਂ ਤੇ ਮੰਮਾ ਕਹਿੰਦੀ ਸੀ ਪੈਸੇ ਹੈ ਨੀ ਗੇ। ਹੈਂ,
ਇਹ ਵਾਪਸ ਵੀ ਤਾਂ ਹੀ ਆਏ ਨੇ, ਉੱਦਾਂ ਕਿੱਥੇ ਆਉਣਾ ਸੀ ਇਹਨਾਂ ਨੇ?
ਅਸੀਂ ਤਰਸ ਗਈਆਂ ਨਿਆਣਿਆਂ ਨੂੰ ਵੇਖਣ ਨੂੰ ਵੀ ਕੰਜਰੋ ਜੇ ਤੁਸੀਂ ਉੱਥੇ ਐਡੇ ਔਖੇ ਸੀ ਤੇ ਤੁਸੀਂ ਪਹਿਲਾਂ ਹੀ ਆ ਜਾਓ, ਅਸੀਂ ਤੁਹਾਨੂੰ ਘਰੋਂ ਕੱਢ ਦੇਣਾ ਸੀਗਾ।
ਉਹ ਪਹਿਲਾਂ ਚੱਕਦੇ ਸੀ ਨਾ, ਹੁਣ ਪੇਸ਼ ਨਹੀਂ ਗਈ ਤੇ ਫੇਰ ਆਏ ਨੇ।
ਕੀ ਪਤਾ ਝੱਕਦੇ ਸੀ ਕਿ ਜਾਂ ਆਕੜ 'ਚ ਹੀ ਬੈਠੀਆਂ ਰਹੀਆਂ ਨੇ ਉੱਥੇ।
ਓਏ ਆਹੋ, ਇਹੋ ਤੇ ਗੱਲ ਹੈਗੀ ਨਾ।
ਉਹ ਪਾਪਾ ਤੂੰ ਕਿੱਥੇ ਲੱਗਾ, ਕੀ ਕਰਨ ਡਿਆ ਵਾ?
ਓ ਯਾਰ ਜੀਤਾ, ਮੈਂ ਕਿਹਾ ਇਹਨੂੰ ਇਕੱਠਾ ਕਰ ਛੱਡਦਾ।
ਉਹ ਛੱਡਿਆ ਕਰ ਹੁਣ ਤੂੰ, ਤੇਰੀ ਉਮਰ ਆ ਹੁਣ। ਹੁਣ ਮੈਂ ਆ ਗਿਆ, ਮੈਂ ਵੇਖ ਲਏ ਸ਼ਹਿਰ ਦੇ ਸਵਾਦ, ਹੁਣ ਮੈਂ ਆਪੇ ਕਰ ਲੈਣਾ ਸਾਰੇ ਕੰਮ।
ਵਾਹ, ਆ ਗਿਆ ਨਾ ਆਪਣੇ ਅਸਲੀ ਰੂਪ, ਜੱਟਾਂ ਵਾਲੇ ਰੂਪ ਚ।
ਹੋਰ ਕੀ ਪਾਪਾ, ਆ ਤੂੰ ਰੈਸਟ ਕਰ ਜਾ, ਆਰਾਮ ਕਰ, ਮੈਂ ਆਪੇ ਕਰ ਲੈਣਾ ਸਾਰਾ, ਠੀਕ ਹੈ ਨਾ?
ਤਗੜਾ ਕੰਮ ਕਰ ਫਿਰ ਹੁਣ। ਆਹ ਚੱਲ ਠੀਕ ਹੈ, ਮੈਂ ਜਾਵਾਂ ਫਿਰ।
ਆਉਣਾ ਜਾ ਤੂੰ, ਚਾਹ ਬਣਾਈ ਬੀਬੀ ਨੂੰ ਕਹੀਂ ਮੈਂ ਆਉਣਾ ਵਾ ਕਰਕੇ।
ਮੈਂ ਕਹਿ ਦੇਣਾ, ਮੈਂ ਕਹਿ ਦੇਣਾ, ਕਹਿ ਦੇਣਾ।
ਆਹੋ।
ਆਹ ਦਰਖਤ ਵੀ ਸੁੱਕ ਗਿਆ, ਪਾਣੀ ਪੂਣੀ ਮੈਂ ਪਾਪਾ ਵੀ ਗੱਲ। ਹਾਂ ਪਾਪਾ।
ਹੋ ਜੀ, ਤੇ ਠੀਕ ਠਾਕ ਆ?
ਉਹ ਠੀਕ ਤੇ ਹੈਗਾ ਵਾ। ਮੈਂ ਤੁਹਾਨੂੰ ਦੱਸਾਂ ਪਾਪਾ, ਮੈਨੂੰ ਬੜਾ ਚੇਤਾ ਆਇਆ ਤੇਰਾ ਉੱਥੇ ਸ਼ਹਿਰ ਆ।
ਹਾਂ,
ਇਹਨੂੰ ਅਸੀਂ 5-7 ਹਜ਼ਾਰ ਤੇ ਇਹਨੂੰ ਉਦਾਂ ਹੀ ਦੇ ਦਿੰਦੇ ਸੀ ਤਵਾੜੀ ਨੂੰ, 7000 ਤੇ ਨੌਕਰੀ ਕਰਦੇ ਨੇ। ਮੇਰਾ ਬੜਾ ਰੋਣ ਨਿਕਲਿਆ ਤੇਰੇ। ਮੈਂ ਕਿਹਾ ਪਾਪਾ ਜਦੋਂ ਕਿਤੇ ਹੁੰਦਾ ਐ ਮੇਰੇ ਜੇਬ 'ਚ ਪੈਸੇ ਪਾ ਦੇਣੇ। ਮੈਂ ਤੇ ਬਹੁਤ ਤਰਸਿਆ ਪਾਪਾ।
ਤੇ ਪੁੱਤ ਅਸੀਂ ਘੱਟ ਰੋਏ ਆ, ਸਾਨੂੰ ਪਤਾ ਸਾਡਾ ਜਿੱਦਾਂ ਟਾਈਮ ਲੰਘਿਆ। ਹੁਣ ਤੁਸੀਂ ਬੱਚੇ ਹੋ, ਤੁਹਾਨੂੰ ਕੀ ਸਮਝਾਈਏ?
ਗਲਤੀਆਂ ਤੇ ਪਾਪਾ ਸਾਡੇ ਕੋਲ ਹੋ ਗਈਆਂ, ਪਰ ਅਸੀਂ ਹੁਣ ਕਹਿੰਦੇ ਵੀ ਜੇ ਕੋਈ ਸਾਂਝਾ ਚੁੱਲ੍ਹਾ ਜਿਹੜਾ ਨਾ, ਸਾਡੇ ਕੰਨਾਂ ਨੂੰ ਹੱਥ ਲੱਗ ਗਏ, ਸਾਂਝਾ ਚੁੱਲ੍ਹਾ ਸਾਂਝਾ ਹੀ ਹੁੰਦਾ। ਜਿੱਦਣ ਦੇ ਆਏ ਹੁਣ ਕੱਲ੍ਹ ਦੇ ਬੜਾ ਨਜ਼ਾਰਾ ਵਾ, ਨਿਆਣੇ ਵੀ ਖੁਸ਼ ਆ, ਤੁਸੀਂ ਵੀ ਖੁਸ਼ ਆ। ਤੇ ਮੈਂ ਕਹਿੰਦਾ ਇੱਥੇ ਸਰਦਾਰੀ ਸੀ, ਉਹ ਦੋ ਪੈਸੇ ਦਾ ਬੰਦਾ ਸੀ ਉੱਥੇ, ਤੇ ਉਹ ਮੈਨੂੰ ਤੂੰ ਕਰਕੇ ਬੁਲਾਉਂਦਾ ਸੀ, ਉੱਥੇ ਕੱਟ, ਉਹ ਪਰਚੀ ਕੱਟ, ਉਹ ਫਲਾਣਾ ਕਰ, ਮੋਟਰਸਾਈਕਲ ਕਿੰਨੇ ਆਏ। ਤੇ ਇੱਥੇ ਕੋਈ ਕਹਿੰਦਾ ਦੱਸ?
ਉਹ ਤੁਹਾਨੂੰ ਬਹੁਤ ਔਖਾ ਪੁੱਤ, ਘਰ ਘਰ ਹੀ ਹੁੰਦਾ।
ਚਲੋ ਪਾਪਾ, ਦੇਰ ਆਏ ਦਰੁਸਤ ਆਏ, ਜੋ ਹੋ ਗਿਆ ਕੋਈ ਗੱਲ ਨਹੀਂ।
ਕੋਈ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤਗੜੇ ਹੋ ਗਏ, ਹੁਣ ਕੰਮ ਕਰੋ, ਫੈਸਲਾ ਛੱਡੋ ਗੱਲਾਂ, ਕੋਈ ਗੱਲ ਨਹੀਂ।
ਚਲੋ ਨਹੀਂ ਨਹੀਂ, ਕੋਈ ਗੱਲ ਨਹੀਂ, ਹੁਣ ਤੇ ਚਲੋ ਆਪਣੇ ਘਰ ਆ ਹੀ ਗਏ।
ਅੱਜ ਲਈ ਚਾਹ ਬਣੀ ਹੈ, ਪੀ ਲਾ।
ਚਲੋ।
ਉਹ ਚਲੋ ਆ ਜਾਓ, ਆ ਜਾਓ, ਖੇਡੀਏ, ਆ ਜਾਓ ਪੁੱਤ ਖੇਡੀਏ।
ਚਲੋ।
ਨਿਰਮਲ ਆ ਜਾ ਬਈ। ਇਹ ਚਲੋ,
ਲੈ ਹਾਂ, ਨਿਆਣੇ ਤੇ ਖੇਡਣ ਦੇ ਤੇ ਅਸੀਂ ਕੀ ਖੇਡਣਾ ਵਾ?
ਇਹ ਓਏ ਉਹ ਨਜ਼ਾਰਾ ਆ ਗਿਆ ਈ ਓਏ।
ਲੈ
ਓਏ ਫੜੋ ਓਏ। ਉਹ ਤੁਹਾਡੀ ਕਿਤੇ ਤੁਹਾਡੀ ਤੁਹਾਡੀ।
ਮੇਰੀ ਗੱਲ ਸੁਣੋ, ਮੈਂ ਕਿਹਾ ਵੇਖੋ ਹਾਂ ਕਿੰਨੀਆਂ ਰੌਣਕਾਂ ਲੱਗੀਆਂ ਵਾ, ਹੈਂ ਕਿੰਨਾ ਵਧੀਆ ਲੱਗਣ ਡਿਆ ਵਾ।
ਹਾਂ ਆਹ ਮਜ਼ਾ ਆ ਗਿਆ ਨਿਰਮਲ, ਮਜ਼ਾ ਆ ਗਿਆ। ਬੱਚਿਆਂ ਤੋਂ ਬਿਨਾਂ ਘਰ ਕਾਹਦੇ ਹੁੰਦੇ ਆ
ਇਹ ਵੀ ਉੱਥੇ ਜਾ ਕੇ ਤੇ ਮੈਂ ਕਿਹਾ ਵਿਆਹ ਗਏ ਸੀ। ਖੇਡੋ ਪੁੱਤ ਖੇਡੋ, ਇੱਥੇ ਕਿਤੇ ਖੇਡੋ।
ਇਹ ਨਾ,
ਦਾਦੀ, ਇੱਥੇ ਤੇ ਪਾਰਕਾਂ ਤੋਂ ਵੱਧ ਨਜ਼ਾਰੇ ਆ।
ਆਹ ਤੇ ਤੂੰ ਕਹਿੰਦਾ ਉੱਥੇ ਪਾਰਕਾਂ ਹੈਗੀਆਂ ਤੇ ਦਾਦੀ ਬਾਬਾ ਤੇ ਹੈ ਨਹੀਂ ਸੀ ਨਾ ਉੱਥੇ, ਹਨਾ?
ਹਾਂਜੀ।
ਖੇਡੋ ਮੇਰਾ ਪੁੱਤ, ਗਾਂਹ ਨਾ ਜਾਇਓ, ਪੈਰ ਲਿਬੜ ਜਾਣੇ ਆ ਗੋਹੇ ਨਾਲ ਰੂੜੀ ਤੇ। ਮੈਂ ਕਿਹਾ ਉਹ ਵੀ ਉੱਥੇ ਜਾ ਕੇ ਤੇ ਮੁਸੀਬਤਾਂ ਨਾਲ ਹੀ ਲੜਦੇ ਰਹੇ ਆ, ਹਨਾ?
ਬਹੁਤ ਵਧੀਆ।
ਤੇ ਅਸੀਂ ਵੀ ਇੱਥੇ ਬੁਰਪੁਟਾ ਵਾਂਗ ਵਿਆਹ ਰਹੇ ਆ ਤੇ ਹੁਣ ਆਏ ਆ ਤੇ ਉਹਨਾਂ ਨੂੰ ਵੀ ਨਜ਼ਾਰੇ, ਹੁਣ ਬੈਠੀਆਂ ਨੇ ਉਹ ਵੀ ਚੁੱਲ੍ਹੇ ਗਾੜੀ ਇਕੱਠੀਆਂ।
ਨਹੀਂ ਹੁਣ ਖੁਸ਼ ਨੇ, ਵਧੀਆ ਵਾ।
ਖੁਸ਼ ਨੇ, ਖੁਸ਼ ਨੇ,
ਔਰ ਮੈਂ ਦੇਖਿਆ ਵਾ ਵੀ ਬੱਚੇ ਵੀ ਉਦੋਂ ਦੇ ਖੁਸ਼ ਨੇ, ਦੂਣੇ ਨੇ ਬੱਚੇ, ਤੇ ਕੋਈ ਗੱਲ ਨਹੀਂ, ਬਹੁਤ ਸੋਹਣਾ
ਖੁਸ਼ ਨੇ, ਖੁਸ਼ ਨੇ। ਹਾਂਜੀ ਹਾਂਜੀ। ਨਾਲੇ ਉਹ ਕਹਿੰਦੇ ਆ ਨਾ ਵੀ ਮੱਛੀ ਮੁੜਦੀ ਪੱਥਰ ਚੱਟ ਕੇ, ਉਹ ਹਿਸਾਬ ਹੋਇਆ ਇਹਨਾਂ ਨਾਲ।
ਆ।
ਹੁਣ ਇਹਨਾਂ ਨੂੰ ਅਕਲ ਆ ਗਈ ਆ।
ਦੇ ਆਪਣਾ ਕੀ ਕਹਿੰਦੇ, ਦੂਰ ਆਏ ਉਹ ਕੀ ਦਰੁਸਤ ਆਏ ਹੈ, ਬੜਾ ਵਧੀਆ, ਚਲੋ ਬਹੁਤ ਵਧੀਆ।
ਆ ਦਰੁਸਤ ਆਏ, ਦੇਰ ਆਈ ਦਰੁਸਤ ਆਏ। ਆਹੋ, ਉਹ ਹਿਸਾਬ ਨਾਲ।
ਮੈਂ ਵੀ ਛੁੱਟੀ ਤਾਂ ਹੀ ਨਹੀਂ ਉਦੋਂ ਦਾ ਆਉਣ ਡਿਆ। ਸ਼ਹਿਰ 'ਚ ਥੋੜਾ ਮਜ਼ਾ ਜੋ ਪਿੰਡਾਂ ਵਾਲਾ ਵਾ। ਇਹਨਾਂ ਦੀ ਅਕਲ ਟਿਕਾਣੇ ਆਉਂਦੀ ਨਹੀਂ ਓਨਾ ਚਿਰ। ਚੱਲ ਦੇਖਦਾ ਹੁਣ ਘਰ ਜਾ ਕੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਠੀਕ ਠਾਕ ਹੈ?
ਹੋਰ ਜੀ ਤੇ ਕੀ ਹਾਲ ਆ?
ਹਾਂ ਵੀ ਫੌਜੀਆ, ਕੀ ਹਾਲ ਆ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਠੀਕ ਠਾਕ?
ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਜੀ, ਵਧੀਆ।
ਚੱਲ ਵੀ ਆ ਗਿਆ ਫੌਜੀ ਵੀ। ਹੈਂ, ਆ ਜਾ ਆ ਜਾ, ਥੱਕਿਆ ਹੋਣਾ, ਚੱਲ ਆ ਜਾ।
ਵੇਖ ਲਿਆ ਜੇ ਸ਼ਹਿਰ ਦਾ ਸਵਾਦ?
ਆਹੋ ਵੇਖ ਲੈ ਵੇਖ ਲੈ ਯਾਰ, ਆ ਜਾ ਆ ਜਾ।
ਰਾਣੋ, ਵੇਖ ਲਾ, ਪਿੰਡ ਚ ਆ ਕੇ ਨਾ ਤੇ ਕਿੰਨਾ ਮਜ਼ਾ ਆਉਣ ਡਿਆ, ਕਿੰਨਾ ਸਕੂਨ ਆ, ਹਨਾ?
ਆਹੋ, ਤੇ ਹੋਰ ਕੀ ਆ। ਹੁਣ ਵੇਖ ਲੈ, ਕਿਸੇ ਚੀਜ਼ ਦੀ ਟੈਨਸ਼ਨ ਨਹੀਂ ਇੱਥੇ। ਉੱਥੇ ਤੇ ਅਸੀਂ ਟੈਨਸ਼ਨਾਂ ਦੇ ਵਿੱਚ ਹੀ ਮਰ ਗਏ।
ਤੇ ਹੋਰ ਕੀ, ਕਿੰਨੀਆਂ ਚੀਜ਼ਾਂ ਨੂੰ ਅਸੀਂ ਤਰਸ ਜਾਂਦੇ ਸੀ।
ਆਹੋ, ਤੇ ਹੋਰ ਕੀ ਆ।
ਤੇ ਨਾਲੇ ਕਿੰਨੀ ਮਹਿੰਗਾਈ ਸੀ ਸ਼ਹਿਰ ਵਿੱਚ।
ਬੜੀ ਕੇ।
ਹੁਣ ਤੇ ਕਦੀ ਸੋਚਣਾ ਵੀ ਨਹੀਂ ਸ਼ਹਿਰ ਜਾਣ ਦਾ।
ਨਾ ਨਾ, ਵੇਖ ਲਾ, ਆਪਣਾ ਘਰ ਆਪਣਾ ਹੀ ਆ।
ਹੋਰ ਕੀ, ਮਹੀਨਾ ਝੱਟ ਆ ਜਾਂਦਾ ਸੀ ਕਿਰਾਏ ਦਾ, ਹਨਾ?
ਹਾਂ।
ਇੱਥੇ ਹੁਣ ਟੈਨਸ਼ਨ ਤਾਂ ਨਹੀਂ ਕਿਰਾਏ ਕਰੋਏ ਦੀ।
ਹੋਰ ਕੀ ਆ, ਸੁੱਖ ਦਾ ਸਾਹ ਆਇਆ।
ਜੀ, ਕੀ ਗੱਲਾਂ ਹੋਣ ਡੀਆਂ ਜੇ?
ਆ ਜਾ ਕਿਰਨ।
ਕਿਰਨ।
ਖੁਸ਼ ਹੋ ਹੁਣ ਘਰ ਵਾਪਸ ਆ ਕੇ?
ਆਹੋ, ਤੇ ਹੋਰ ਕੀ ਆ।
ਮੈਂ ਅੱਗੇ ਹੀ ਤੁਹਾਨੂੰ ਸਮਝਾਇਆ ਸੀ ਨਾ, ਸ਼ਹਿਰ 'ਚ ਕੁਛ ਨਹੀਂ ਹੈ। ਮੈਂ ਉੱਥੇ ਹੀ ਜੰਮੀ ਪਲੀ ਆ ਤੇ ਮੈਨੂੰ ਪਤਾ ਹੈ ਸ਼ਹਿਰਾਂ ਦਾ।
ਸਾਡਾ ਤੇ ਉਦੋਂ ਦਿਮਾਗ ਖਰਾਬ ਸੀ ਨਾ, ਤੇਰੀ ਗੱਲ ਸਾਨੂੰ ਉਦੋਂ ਸਮਝ ਕਿੱਥੋਂ ਆਉਣੀ ਸੀ? ਸਾਨੂੰ ਤੇ ਉਦੋਂ ਸ਼ਹਿਰ ਦੀ ਲਿੱਲ ਲੱਗੀ ਸੀ ਨਾ। ਮੈਂ ਤੇ ਹੈ ਹੀ ਹੈ ਹੀ, ਇਹ ਫੌਜਣ ਨੇ ਇੱਕ ਮੈਨੂੰ ਪੁੱਟ ਸੁੱਟਿਆ ਘਰੋਂ।
ਆਹੋ, ਹੁਣ ਤੂੰ ਸਾਰਾ ਭਾਂਡਾ ਮੇਰੇ ਤੇ ਫੋੜ ਦੇ।
ਬਸ ਕਰੋ ਹੁਣ, ਤੁਸੀਂ ਦੋਵੇਂ ਨਾ ਲੜੋ ਨਾ। ਹੁਣ ਪਤਾ ਲੱਗ ਗਿਆ ਨਾ ਤੁਹਾਨੂੰ ਕੀ ਹੈ ਸ਼ਹਿਰਾਂ 'ਚ। ਸ਼ਹਿਰਾਂ 'ਚ ਕੁਛ ਨਹੀਂ ਜੇ ਰੱਖਿਆ। ਜੋ ਪਿੰਡ 'ਚ ਹੈ ਨਾ ਦੀਦੀ, ਉਹ ਪਿੰਡ 'ਚ ਹੀ ਹੈ।
ਹਾਂ ਹਾਂ ਕਿਰਨ, ਹੁਣ ਸਾਨੂੰ ਸਮਝ ਆ ਗਈ ਆ।
ਹਾਂਜੀ।
ਆ ਗਈ ਸਮਝ ਹੁਣ ਸਾਨੂੰ, ਹੁਣ ਨਹੀਂ ਅਸੀਂ ਆਪਣਾ ਘਰ ਕਦੀ ਵੀ ਛੱਡਦੇ।
ਹਾਂਜੀ।
ਅੱਜ ਬੜਾ ਹੀ ਵਧੀਆ ਦਿਨ ਆ। ਅੱਜ ਫੇਰ ਮੇਰਾ ਪਰਿਵਾਰ ਇਕੱਠਾ ਹੋ ਗਿਆ ਹੈ। ਮੈਨੂੰ ਬਹੁਤ ਖੁਸ਼ੀ ਹੈ ਇਸ ਗੱਲ ਦੀ।
ਵੱਡੇ ਭਾਜੀ ਵੀ ਹੈਗੇ ਆ, ਠੀਕ ਹੈ, ਤੇ ਕਿੰਨੇ ਸਾਰੇ ਜਣੇ ਹੱਸਣ ਖੇਡਣ ਡਏ ਆ। ਤੇ ਪਹਿਲਾਂ ਕਿੱਦਾਂ ਸੀਗਾ, ਮੈਂ ਇਕੱਲਾ ਹੀ ਤੇਰੇ ਸਾਹਮਣੇ ਲੱਗਾ ਹੁੰਦਾ ਕੰਮ ਤੇ।
ਹਾਂਜੀ।
ਠੀਕ ਨੀ?
ਵੇਖਿਆ ਨਾ, ਉਹਨਾਂ ਨੂੰ ਸਮਝਾਉਣ ਦਾ ਫਾਇਦਾ ਹੋ ਗਿਆ ਮੈਨੂੰ ਵੀ, ਨਾਲੇ ਹੁਣ ਸੌਖਾ ਹੋ ਗਿਆ, ਸਾਰੇ ਕੰਮ ਅਸੀਂ ਰਲ ਮਿਲ ਕੇ ਕਰਾਂਗੇ, ਹੈਨਾ? ਹਾਂਜੀ।
ਚੱਲੀਏ ਅੰਦਰ?
ਚਲੋ।
ਹਾਏ ਹਾਏ, ਆ ਕੀ ਕਰਨ ਡੇ ਹੋ? ਲਿਆਓ, ਮੈਂ ਬਣਾਵਾਂ ਸਬਜ਼ੀ।
ਉੱਥੇ ਵੀ ਤਾਂ ਇਹੋ ਸਿਆਪਾ ਕਰੀਦਾ ਵਾ।
ਉੱਥੇ ਤੁਸੀਂ ਆਹ ਕੰਮ ਕਰਦੇ ਹੋ?
ਤੇ ਲਾਂਗਰੀ ਆ ਮੈਂ, ਐਦਾਂ ਗੋਲੀਆਂ ਚੱਲਦੀਆਂ ਠਾ ਠਾ।
ਹਾਏ ਲਾਂਗਰੀ! ਹਾਏ ਰੱਬਾ, ਮੈਂ ਤਾਂ ਲੋਕਾਂ ਨੂੰ ਕਹਿੰਨੀ ਆ ਮੇਰਾ ਫੌਜੀ ਉੱਥੇ ਨਾ ਗੋਲੀਆਂ ਚਲਾਉਂਦਾ ਆ।
ਚੱਲ ਚੁੱਪ ਕਰ, ਕੋਈ ਸੁਣ ਨਾ ਲਏ।
ਤੇ ਤੁਸੀਂ ਲਾਂਗਰੀ ਹੋ?
ਆਹੋ।
ਅੱਛਾ।
ਮੈਂ ਵੇਖ ਲਓ ਕਿੰਨਾ ਮਜ਼ਾ ਆਉਣ ਡਿਆ ਵਾ, ਸਾਰਾ ਪਰਿਵਾਰ ਹੁਣ ਇਕੱਠਾ ਹੋਇਆ ਵਾ ਤੇ।
ਇਹ ਹੈ ਸਾਡਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰੀ ਟੀਮ ਇਕੱਠੀ ਹੋਈ ਆ ਸਾਂਝੇ ਚੁੱਲ੍ਹੇ ਦੀ। ਸਾਂਝਾ ਚੁੱਲ੍ਹੇ ਦੇ ਤੁਸੀਂ ਤਕਰੀਬਨ ਤਕਰੀਬਨ ਸਾਰੇ ਐਪੀਸੋਡ ਦੇਖੇ ਆ, ਬਹੁਤ ਜ਼ਿਆਦਾ ਪਿਆਰ ਦਿੱਤਾ ਵਾ। ਤੇ ਇੱਕ ਸਾਂਝੇ ਪਰਿਵਾਰ ਦੀ ਕਹਾਣੀ ਜਿਹੜੀ ਅੱਜ ਕੱਲ੍ਹ ਨੂੰ ਦਰਸਾਉਂਦੀ ਆ। ਜਦੋਂ ਸਾਂਝਾ ਪਰਿਵਾਰ ਹੁੰਦਾ ਵਾ ਤੇ ਵਿੱਚ ਥੋੜੀ ਫ੍ਰਿਕਸ਼ਨ ਹੋਣ ਦੇ ਬਾਵਜੂਦ ਜਦੋਂ ਬਾਹਰ ਜਾਂਦੇ ਆ ਤਾਂ ਉਹ ਸਵਾਦ ਵੇਖ ਕੇ ਫਿਰ ਘਰ 'ਚ ਹੀ ਆਉਂਦੇ ਨੇ। ਤੇ ਇੱਕ ਬਜ਼ੁਰਗਾਂ ਦੇ ਰਹਿਨਮਾਈ ਹੇਠ ਸਾਰਾ ਪਰਿਵਾਰ ਰਹਿਣ ਡਿਆ ਸੀ ਤੇ ਬੜਾ ਵਧੀਆ ਇੱਕ ਸਟੋਰੀ ਸੀ ਪਰਿਵਾਰਕ। ਤੇ ਤੁਸੀਂ ਇਸ ਸੀਰੀਅਲ ਨੂੰ ਤੁਸੀਂ ਬਹੁਤ ਜ਼ਿਆਦਾ ਮਾਣ ਦਿੱਤਾ। ਇਸ ਸੀਰੀਅਲ ਦੇ 17 18 ਐਪੀਸੋਡ ਤੁਹਾਡੇ ਰੂਬਰੂ ਕੀਤੇ ਆ, ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਵਾ। ਤੇ ਮੈਂ ਸਭ ਤੋਂ ਪਹਿਲਾਂ ਇੰਟਰੋਡਕਸ਼ਨ ਕਰਾਵਾਂਗਾ ਸਰਦਾਰ ਗੁਰਮੀਤ ਸਿੰਘ ਜੀ, ਸਾਬਕਾ ਸਰਪੰਚ ਮਾਨੇਪੁਰ ਤੋਂ, ਮੇਰੇ ਪੁਰਾਣੇ ਬੜੇ ਸੱਜਣ ਨੇ, ਬੜੇ ਵਧੀਆ ਐਕਟਰ ਨੇ ਔਰ ਕਾਫੀ ਸਾਲਾਂ ਤੋਂ ਬੜੇ ਵੱਡੇ ਵੱਡੇ ਪ੍ਰੋਜੈਕਟਾਂ ਵਿੱਚ ਵੀ ਕੰਮ ਕਰ ਚੁੱਕੇ ਨੇ। ਤੇ ਇੱਕ ਗੱਲ ਜ਼ਰੂਰ ਹੈ ਕਿ ਜਦੋਂ ਇਹਨਾਂ ਦਾ ਰੋਲ ਹੁੰਦਾ ਜਾਂ ਮੇਰੇ ਫਾਦਰ ਦਾ ਜਾਂ ਮੇਰੇ ਸਹੁਰੇ ਦਾ ਹੁੰਦਾ, ਤੇ ਮੇਰਾ ਬ੍ਰਦਰ ਆ ਇੱਕ ਵੱਡਾ, ਬੜਾ ਵਧੀਆ ਇਹਨਾਂ ਦਾ ਰੋਲ ਆ। ਸਰਪੰਚ ਸਾਹਿਬ, ਤੁਹਾਨੂੰ ਕਿੱਦਾਂ ਲੱਗਾ ਇਸ ਸੀਰੀਅਲ 'ਚ?
ਬਹੁਤ ਵਧੀਆ ਸਰ, ਸਰ, ਇਹ ਜਿਹੜਾ ਪਰਿਵਾਰਕ ਜਿਹੜਾ ਨਾਟਕ ਲੜੀਵਾਰ ਆਪਾਂ ਕੀਤਾ, ਮੈਨੂੰ ਤਾਂ ਬਹੁਤ ਚੰਗਾ ਲੱਗਾ।
ਅੱਜ ਲਾਸਟ ਕਿਸ਼ਤ ਸੀ, ਸਰਪੰਚ ਸਾਹਿਬ ਦੇ ਰੂਬਰੂ ਤੁਹਾਨੂੰ ਕਰਾਇਆ, ਅਸੀਂ ਧੰਨਵਾਦ ਕਰਦੇ ਹਾਂ। ਸਰਪੰਚ ਸਾਹਿਬ, ਇਹ ਜਿਹੜਾ ਪਰਿਵਾਰ ਸੀ ਉਹਨਾਂ ਬਾਰੇ ਦੱਸੋ, ਸਾਨੂੰ ਬੜਾ ਪਿਆਰ ਮਿਲਿਆ ਇਹਨਾਂ ਪਰਿਵਾਰ 'ਚ, ਜਿਨ੍ਹਾਂ ਦੇ ਘਰ ਦੇ ਵਿੱਚ ਸ਼ੂਟ ਹੋਇਆ।
ਇਹ ਸਰਦਾਰ ਦਲਜੀਤ ਸਿੰਘ ਸਾਡੇ ਵੱਡੇ ਭਾਜੀ ਨੇ, ਮੇਰੇ ਅਜ਼ੀਜ਼ ਮਿੱਤਰ ਨੇ, ਮੇਰੇ ਘਰ ਦੇ ਪਰਿਵਾਰ ਦੇ ਮੈਂਬਰ ਨੇ। ਤੁਸੀਂ ਇੰਨਾ ਚਿਰ ਕੰਮ ਕੀਤਾ, ਤੁਹਾਨੂੰ ਇੱਥੇ ਕੋਈ ਕਿਸੇ ਕਿਸਮ ਦੀ ਮੁਸ਼ਕਲ ਨਹੀਂ।
ਮੈਂ ਕਹਿੰਦਾ ਕਿ ਮੈਨੂੰ ਇੰਨਾ ਵਧੀਆ ਪਿਆਰ ਮਿਲਿਆ ਇਹਨਾਂ ਦੇ ਘਰ ਚੋਂ, ਮੈਨੂੰ ਲੱਗਿਆ ਹੀ ਨਹੀਂ ਕਿ ਅਸੀਂ ਸ਼ੂਟ ਕਰਨ ਡਏ ਆਂ। ਜਿੱਦਾਂ ਇੱਕ ਪਰਿਵਾਰ ਦੇ ਵਿੱਚ ਘਰ 'ਚ ਰਹਿੰਦੇ ਆਂ, ਉੱਦਾਂ ਇਹਨਾਂ ਨੇ ਇੰਨਾ ਮਾਣ ਕੀਤਾ ਇਹਨਾਂ ਨੇ। ਉਹਨਾਂ ਦੀ ਛੋਟੀ ਨੂੰਹ ਆ, ਛੋਟੀ ਕਿ ਵੱਡੀ ਨੂੰਹ, ਨੂੰਹ ਹੀ ਆ, ਲੇਕਿਨ ਵੱਡੀ ਆ। ਤੇ ਇਹਨੇ ਪਹਿਲੀ ਵਾਰ ਅਸੀਂ ਰੋਲ ਇਹਨੂੰ ਕਰਾਇਆ, ਫਸਟ ਟਾਈਮ ਕੈਮਰਾ ਤੁਸੀਂ ਫੇਸ ਕੀਤਾ ਨਾ, ਲੇਕਿਨ ਮੈਨੂੰ ਇੰਨਾ ਰਿਸਪੌਂਸ ਮਿਲਿਆ, ਬੜੇ ਕਮੈਂਟ ਆਏ ਆ ਕਿ ਇਹ ਬੇਟੀ ਨੇ ਬੜਾ ਵਧੀਆ ਰੋਲ ਕੀਤਾ। ਇਹਨਾਂ ਦੇ ਫਾਦਰ ਸਾਹਿਬ ਨਾਲ ਸਾਡਾ ਪੁਰਾਣੀ ਸਾਂਝ ਆ, ਲੇਕਿਨ ਮੈਂ ਇਹਨੂੰ ਜਦੋਂ ਰੋਲ ਇੱਕ ਦਿੱਤਾ ਤੇ ਇਹਨੇ ਬਹੁਤ ਬਾਖੂਬ ਨਿਭਾਇਆ। ਇਹਦਾ ਨਾਂ ਹਰਪ੍ਰੀਤ ਸਿੰਘ ਆ, ਹਰਪ੍ਰੀਤ ਕੌਰ ਆ। ਤੇ ਹਰਪ੍ਰੀਤ ਜੀ, ਤੁਹਾਨੂੰ ਕਿੱਦਾਂ ਚੰਗਾ ਲੱਗਾ, ਦੱਸੋ?
ਸਾਨੂੰ ਬਹੁਤ ਵਧੀਆ ਲੱਗਾ, ਬਹੁਤ ਹੀ ਜ਼ਿਆਦਾ ਵਧੀਆ ਲੱਗਾ।
ਇਹਨਾਂ ਸਾਰੇ ਪਰਿਵਾਰ ਹੀ ਐਕਟਰ ਬਣਾਤੇ ਆ। ਤੇ
ਸੀਰੀਅਲ ਜਿਹੜੇ ਇਹੋ ਜਿਹੇ ਪਰਿਵਾਰਕ ਸਾਂਝੇ ਸੀਰੀਅਲ ਨੇ,
ਬਣਨੇ ਚਾਹੀਦੇ। ਉਸ ਤੋਂ ਬਾਅਦ ਮੈਂ ਤੁਹਾਡੇ ਕੋਲ ਆ ਰਿਹਾ, ਆਹ ਦੇਖੋ ਜੀ, ਫੌਜੀ ਸਾਹਿਬ, ਢਿੱਡ ਦੀ ਬੜੀ ਗੱਲਾਂ ਹੋਈਆਂ ਵਾ। ਇਹ ਸਾਡੇ ਫੌਜੀ ਸਾਹਿਬ, ਇਹਨਾਂ ਦਾ ਨਾਂ ਸਨੀ ਹੈ, ਇਹ ਮਾਨੇਪੁਰ ਤੋਂ ਹੀ ਨੇ। ਬਹੁਤ ਹੀ ਖੂਬ ਕਰੈਕਟਰ ਇਹਨਾਂ ਨਿਭਾਇਆ ਫੌਜੀ ਦਾ। ਮੇਰਾ ਖਿਆਲ ਹੈ ਸਨੀ ਜੀ, ਤੁਸੀਂ ਮੇਰੇ ਖਿਆਲ ਕੈਮਰਾ ਮੇਰੇ ਖਿਆਲ ਫਸਟ ਟਾਈਮ ਫੇਸ ਕੀਤਾ।
ਹਾਂਜੀ, ਹਾਂਜੀ।
ਤੇ ਬਾਖੂਬ ਇਹਨਾਂ ਨੇ ਰੋਲ ਅਦਾ ਕੀਤਾ ਵਾ। ਸਨੀ ਜੀ, ਤੁਸੀਂ ਦੱਸੋ, ਤੁਹਾਡਾ ਤਜਰਬਾ ਕਿੱਦਾਂ ਰਿਹਾ?
ਬਹੁਤ ਵਧੀਆ ਰਿਹਾ।
ਇਹਨਾਂ ਦੀ ਮੈਂ ਹੁਣ ਤਾਰੀਫ ਕੀ ਕਰਾਂ, ਇਹ ਤਾਰੀਫ ਦੇ ਤੇ ਕਾਬਲ ਨੇ ਸਾਰੇ, ਤੁਸੀਂ ਜਾਣਦੇ ਜੇ, ਬੜੇ ਪੁਰਾਣੇ ਕਲਾਕਾਰ ਨੇ। ਨਿਰਮਲ ਜੀ, ਨਿਰਮਲ ਗੁਰਾਇਆ ਸਿੱਧਵਾਂ ਤੋਂ, ਬਹੁਤ ਸਾਰੇ ਅਸੀਂ ਪ੍ਰੋਜੈਕਟ ਪਹਿਲਾਂ ਵੀ ਕਰ ਚੁੱਕੇ ਹਾਂ ਔਰ ਬਹੁਤ ਵਧੀਆ ਕਲਾਕਾਰ ਨੇ। ਜਿੰਨੀ ਜੇ ਮੈਂ ਤਾਰੀਫ ਕਰਨੀ ਲੱਗਾ ਤੇ ਮੇਰੇ ਕੋਲ ਅੱਗੇ ਸ਼ਾਮਾਂ ਪੈ ਜਾਣੀਆਂ। ਬਹੁਤ ਵਧੀਆ। ਔਰ ਇਹ ਇਹਨਾਂ ਦਾ ਵੀ ਸਰਪੰਚ ਸਾਹਿਬ ਵਾਲਾ ਹੀ ਹਾਲ ਆ, ਜਾਂ ਤੁਹਾਡੀ ਸੱਸ ਬਣਦੀ ਜਾਂ ਸਾਡੀ ਮਾਂ ਬਣਦੀ ਆ। ਤੇ ਇਸ ਟਾਈਮ ਇਹਨਾਂ ਨੇ ਮੇਰੀ ਮਦਰ ਦਾ ਰੋਲ ਅਦਾ ਕੀਤਾ, ਬਹੁਤ ਵਧੀਆ। ਨਿਰਮਲ ਜੀ, ਤੁਸੀਂ ਆਪਣਾ ਇਸ ਸਾਂਝੇ ਚੁੱਲ੍ਹੇ ਦਾ ਜੋ ਵੀ ਆ, ਤੁਸੀਂ ਸਾਂਝਾ ਕਰਨਾ ਚਾਹੁੰਦੇ ਜੇ, ਕੀ ਤੁਹਾਡੇ ਤਜਰਬੇ ਰਹੇ ਨੇ?
ਪਹਿਲੀ ਗੱਲ ਤੇ ਇਹ ਆ ਜੀ ਕਿ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਔਰ ਧੰਨਵਾਦ ਸਾਰਿਆਂ ਦਾ, ਜਿਨ੍ਹਾਂ ਭੈਣ ਭਰਾਵਾਂ ਨੇ ਸਾਨੂੰ ਬਹੁਤ ਉਤਸ਼ਾਹ ਦੇ ਨਾਲ ਵੇਖ ਕੇ ਤੇ ਬਹੁਤ ਕਮੈਂਟ ਕੀਤੇ ਆ ਤੇ ਬਹੁਤ ਵਿਊ ਆਇਆ ਸਾਨੂੰ ਤੇ ਬਹੁਤ ਪਸੰਦ ਕੀਤਾ ਵਾ ਸਾਰਿਆਂ ਨੇ ਔਰ ਸਾਨੂੰ ਬਣਾਉਣ ਵਿੱਚ ਵੀ ਬੜਾ ਮਜ਼ਾ ਆਇਆ ਆ। ਤੇ ਇਸ ਕਰਕੇ ਅਸੀਂ ਵੀ ਕਹਿੰਦੇ ਆ ਕਿ ਇਹੋ ਜਿਹੇ ਸਾਨੂੰ ਸੀਰੀਅਲ ਜਿਹੜੇ ਤਿਆਰ ਕਰਕੇ ਪੇਸ਼ ਕਰਨੇ ਚਾਹੀਦੇ ਆ, ਜਿਹਦੇ ਵਿੱਚ ਕੋਈ ਨਾ ਕੋਈ ਸਿੱਖਿਆ ਮਿਲੇ। ਇਹਦੇ ਵਿੱਚ ਅਸੀਂ ਇਹੋ ਸਿੱਖਿਆ ਦੇਣੀ ਚਾਹੁੰਦੇ ਆ ਕਿ ਪਰਿਵਾਰ ਦੇ ਵਿੱਚ ਜਿਹੜੀ ਏਕਤਾ ਹੁੰਦੀ ਆ ਨਾ, ਉਹਦੇ ਵਿੱਚ ਹੀ ਮਜ਼ਾ ਹੁੰਦਾ ਵਾ ਤੇ ਬਰਕਤ ਵੀ ਉਹਦੇ 'ਚ ਹੀ ਹੁੰਦੀ ਆ। ਇਸ ਕਰਕੇ ਧੀਆਂ ਪੁੱਤਾਂ ਨੂੰ ਇਹ ਨਹੀਂ ਚਾਹੀਦਾ ਕਿ ਜੇ ਕੋਈ ਮਾਂ ਪਿਓ, ਸੱਸ ਸਹੁਰਾ ਕਹਿੰਦਾ ਵਾ ਕੁਛ ਤੇ ਉਹਦੇ ਵਿੱਚ ਤੁਸੀਂ ਉਹਦੇ ਵਿਰੁੱਧ ਚੱਲੋ। ਮਾਪੇ ਜਿਹੜੇ ਆ ਧੀਆਂ ਪੁੱਤਾਂ ਦਾ ਭਲਾ ਹੀ ਚਾਹੁੰਦੇ ਆ। ਇਸ ਕਰਕੇ ਅਸੀਂ ਚਾਹੁੰਦੇ ਆ ਕਿ ਸਭ ਨੂੰ ਜਿੱਦਾਂ ਵੀ ਇਹ ਵਧੀਆ ਲੱਗਾ ਵਾ, ਸਾਨੂੰ ਕਮੈਂਟ ਕਰਕੇ ਦੱਸਿਓ। ਤੇ ਬਾਕੀ ਸਾਰੇ ਐਕਟਰਸ ਜਿਹੜੇ ਨਾ, ਇਹਨਾਂ ਦੀ ਸਾਨੂੰ ਜੋ ਵੀ ਤੁਹਾਨੂੰ ਹਕੀਕਤ ਲੱਗਦੀ ਆ ਵਧੀਆ ਜਾਂ ਨਹੀਂ ਐਕਟਿੰਗ ਦੀ, ਸਾਨੂੰ ਦੱਸਿਓ ਵੀ ਕਿਹੜੇ ਐਕਟਰ ਦੀ ਵਧੀਆ ਐਕਟਿੰਗ ਤੁਹਾਨੂੰ ਲੱਗੀ ਆ।
ਤੁਹਾਡੇ ਸਾਹਮਣੇ ਪੇਸ਼ ਕਰਨਾ ਇੱਕ ਬੜਾ ਕਿਊਟ ਜਿਹਾ ਲੜਕਾ, ਬੜੀ ਵਧੀਆ ਐਕਟਿੰਗ ਕੀਤੀ ਹੈ ਮੇਰੇ ਪੁੱਤ ਨੇ, ਸਾਡੇ ਧਾਰੀਵਾਲ ਤੋਂ ਮਾਡਲ ਟਾਊਨ ਤੇ। ਬੇਟਾ, ਆਪਣਾ ਨਾਮ ਦੱਸੋ।
ਗੁਰਬਖਸ਼ ਸਿੰਘ ਆ ਮੇਰਾ ਨਾਮ।
ਹਾਂ, ਤੇ ਦਿਲਸ਼ਾਨ ਦਾ ਇਹਨੇ ਰੋਲ ਅਦਾ ਕੀਤਾ, ਬਹੁਤ ਵਧੀਆ ਐਕਟਰ ਆ। ਪਰਮਾਤਮਾ ਇਹਨੂੰ ਕਿਰਪਾ ਕਰੇ। ਇਹਨੂੰ ਬਹੁਤ ਹੀ ਜ਼ਿਆਦਾ ਸ਼ੌਂਕ ਆ ਜੀ। ਮੈਨੂੰ ਇਹ ਹਮੇਸ਼ਾ ਹੀ ਨਾ ਫੋਨ ਕਰਦਾ ਰਹਿੰਦਾ, ਅੰਕਲ ਜੀ ਕਦੋਂ ਰੋਲ ਮੇਰਾ ਕਦੋਂ ਆ? ਤੇ ਬਹੁਤ ਵਧੀਆ ਬੇਟਾ, ਗੁੱਡ। ਤੇ ਤੂੰ ਵੀ ਆ ਪੁੱਤਰ, ਆਪਣਾ ਨਾਂ ਦੱਸ।
ਗੁਰਮੁਖ ਸਿੰਘ।
ਇਹ ਗੁਰਮੁਖ ਇਹਦਾ ਵੱਡਾ ਭਰਾ ਵਾ। ਤੇ ਤੈਨੂੰ ਵਧੀਆ ਲੱਗਾ ਇਹ ਨਾਟਕ 'ਚ ਕੰਮ ਕਰਕੇ?
ਹਾਂਜੀ, ਵਧੀਆ।
ਬਹੁਤ ਵਧੀਆ, ਧੰਨਵਾਦ ਜੀ। ਤੇ ਹੁਣ ਮੈਂ ਅੱਗੇ ਕਰਾਂਗਾ, ਚਲੋ ਆਪਣੇ ਨਾਲ ਦੀ ਨੂੰ ਹੀ ਕਰਾਂਗਾ। ਇਹ ਨੇ ਮੇਰੀ ਮਿਸਿਸ ਕਮਲਜੀਤ ਬਾਠ, ਬਹੁਤ ਵਧੀਆ ਐਕਟਰ ਨੇ। ਐਕਚੁਅਲੀ ਸ਼ੁਰੂ ਮੈਂ ਕੀਤਾ ਸੀ ਤੇ ਇਹਨਾਂ ਨੇ ਐਂਡ ਇਹਨਾਂ ਨੇ ਕੀਤਾ। ਔਰ ਜੋ ਇਹਨਾਂ ਦੇ ਕਮੈਂਟ ਆਉਂਦੇ ਤੇ ਮੈਨੂੰ ਵੀ ਕਹਿੰਦੇ, ਭਾਜੀ ਤੁਹਾਡੇ ਨਾਲ ਵਧੀਆ ਐਕਟਿੰਗ ਇਹ ਕਰਦੇ ਨੇ। ਬਹੁਤ ਵਧੀਆ, ਬਾਕਮਾਲ ਐਕਟਿੰਗ ਇਹਨਾਂ ਨੇ ਕੀਤੀ ਆ। ਤੇ ਧੰਨਵਾਦ ਕਮਲਜੀਤ ਦਾ, ਮੇਰਾ ਹਮੇਸ਼ਾ ਹੀ ਸਾਥ ਦਿੰਦੀ ਆ। ਜਿੱਦਾਂ ਹੀ ਸਕ੍ਰਿਪਟ ਲਿਖਦੇ ਆ, ਜਿੱਦਾਂ ਹੀ ਸਕਰੀਨ ਪਲੇ ਲਿਖਦੇ ਆ ਜਾਂ ਕੁਝ ਵੀ, ਅਸੀਂ ਰਾਤ ਰਾਤ ਕਈ ਵਾਰ 11-11, 12-12 ਵਜੇ ਵੀ ਸੋਚ ਕੇ ਹੀ ਵਿਚਾਰ ਕੇ ਕਰਦੇ ਅੱਗੇ ਕੀ ਕਰਨਾ। ਤੇ ਮੈਂ ਇਹਦਾ ਬਹੁਤ ਬਹੁਤ ਧੰਨਵਾਦ ਕਰਦਾ ਕਮਲਜੀਤ ਦਾ। ਅੱਗੇ ਨੇ ਨੀਤੂ ਰੰਧਾਵਾ ਜੀ, ਇਹ ਵੀ ਕੋਈ ਮੁਹਤਾਜ ਨਹੀਂ ਜੇ ਇੰਟਰੋਡਕਸ਼ਨ ਦੇ। ਬਹੁਤ ਸਾਰੇ ਸੀਰੀਅਲ ਦੇ ਵਿੱਚ ਤੁਸੀਂ ਪਹਿਲਾਂ ਇਹਨਾਂ ਨਾਲ ਕੰਮ ਕਰ ਚੁੱਕੇ, ਵੇਖ ਚੁੱਕੇ ਜੇ। ਬੜੇ ਘਰੇਲੂ ਜਿੰਨੇ ਵੀ ਨਾਟਕ ਇਹਨਾਂ ਆਉਂਦੇ ਰਹੇ ਨੇ, ਡਰਾਮਾ ਤੋਂ ਨੇ। ਨੀਤੂ ਰੰਧਾਵਾ ਜੀ ਬਹੁਤ ਬਾਕਮਾਲ ਅਦਾ ਕੀਤਾ, ਫੌਜਣ ਦਾ ਕੀਤਾ ਜੀ।
ਹਾਂਜੀ।
ਫੌਜਣ ਦਾ ਰੋਲ ਬੜਾ ਵਧੀਆ ਅਦਾ ਕੀਤਾ ਵਾ। ਮੈਂ ਧੰਨਵਾਦ ਕਰਦਾ ਮੈਂ ਸਾਰੀ ਟੀਮ ਦਾ ਬਹੁਤ ਹੀ ਜ਼ਿਆਦਾ, ਜਿੰਨੇ ਮੇਰੇ ਕੋਲ ਅਲਫਾਜ਼ ਹੀ ਨਹੀਂ ਹੈ ਕਿ ਮੈਂ ਇਹਨਾਂ ਨੂੰ ਧੰਨਵਾਦ ਕਰ ਸਕਾਂ। ਸਾਡੇ ਨਾਲ ਕਿਰਨ ਜੀ ਆ, ਇਹ ਸਾਡੀ ਕਲੋਨੀ ਤੋਂ ਨਾ, ਬੇਦੀ ਕਲੋਨੀ ਚੋਂ, ਤੇ ਇਹਨਾਂ ਨੇ ਨੂੰਹ ਦਾ ਰੋਲ ਅਦਾ ਕੀਤਾ ਛਿੰਦੇ ਦੀ ਵਹੁਟੀ ਦਾ, ਤੇ ਵਹੁਟੀ ਦਾ ਲੜਕਾ ਵੀ ਆ ਗਿਆ, ਇਹਨਾਂ ਦਾ ਬੇਟਾ ਵਾ। ਬਾ ਕਮਾਲ ਇਹਨਾਂ ਨੇ ਐਕਟਿੰਗ ਕੀਤੀ ਹੈ। ਕਿਰਨ ਜੀ, ਤੁਹਾਨੂੰ ਕਿੱਦਾਂ ਦਾ ਲੱਗਾ ਸਾਡੇ ਯੂਨਿਟ ਨਾਲ ਕੰਮ ਕਰਕੇ, ਤੁਸੀਂ ਦੱਸੋ।
ਮੈਂ ਅੱਗੇ ਵੀ ਕੰਮ ਕੀਤਾ ਤੁਹਾਡੇ ਨਾਲ ਤੇ ਹੁਣ ਵੀ ਕੀਤਾ ਹੈ, ਬਹੁਤ ਵਧੀਆ ਲੱਗਿਆ। ਲੋਕੇਸ਼ਨ ਵੀ ਬਹੁਤ ਵਧੀਆ ਤੇ ਫੈਮਿਲੀ ਵੀ ਬਹੁਤ ਵਧੀਆ, ਸਟੋਰੀ ਵੀ ਨਾਈਸ ਹੈ ਤੇ ਸਾਰੇ ਕੋਆਪਰੇਟਿਵ ਐਕਟਰਸ ਜਿੰਨੇ ਵੀ ਹੈਗੇ।
ਬਹੁਤ ਬਹੁਤ ਧੰਨਵਾਦ ਸਭ ਤੋਂ ਪਹਿਲਾਂ ਸਰਪੰਚ ਸਾਹਿਬ ਦਾ ਕਿ ਅਜਿਹੇ ਪਰਿਵਾਰ ਨਾਲ ਸਾਨੂੰ ਮਿਲਾਇਆ ਜਿਨ੍ਹਾਂ ਦੀ ਇਹ ਨੂੰਹ ਇਹਦੇ ਵਿੱਚ ਖੜੀ ਆ। ਸਾਨੂੰ ਮਹਿਸੂਸ ਹੀ ਨਹੀਂ ਹੋਇਆ ਇੰਨੇ ਦਿਨ ਹੀ ਮਹੀਨਾ ਇੱਕ ਸ਼ੂਟਿੰਗ ਕੀਤੀ ਹੈ ਕਿ ਅਸੀਂ ਦੂਜੇ ਘਰ 'ਚ ਬੈਠੇ ਆ। ਤੇ ਬਹੁਤ ਹੀ ਜਲਦ ਅਸੀਂ ਮੈਂ ਵੀ ਕਦੇ ਮਾਂ ਬਣਾਂਗੀ, ਸੀਰੀਅਲ ਮੈਂ ਲਿਖ ਚੁੱਕਾ ਵਾਂ, ਉਹ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਇੱਕ ਸ਼ਾਰਟ ਫਿਲਮ ਆ ਪੈਨ ਡਰਾਈਵ, ਸਰਪੰਚ ਸਾਹਿਬ, ਇਹ ਸਾਰੀ ਟੀਮ ਦੇ ਸਹਿਯੋਗ ਦਾ ਮੈਂ ਚਾਹੁੰਦਾ ਕਿ ਉਹ ਅਸੀਂ ਜਲਦ ਤੁਹਾਡੇ ਰੂਬਰੂ ਲੈ ਕੇ ਆਵਾਂਗੇ। ਇਹ ਦੋ ਸਾਡੇ ਜਿਹੜੇ ਪ੍ਰੋਜੈਕਟ ਤੁਹਾਨੂੰ ਜਲਦੀ ਹੀ Jstar Dhariwal ਦੇ ਉੱਤੇ ਮਿਲਣਗੇ। ਸਰਪੰਚ ਸਾਹਿਬ ਦਾ ਮੈਂ ਬਹੁਤ ਧੰਨਵਾਦ ਆ, ਇਹਨਾਂ ਕਦੀ ਚੈਨਲ ਨਹੀਂ ਬਣਾਇਆ ਔਰ ਮੈਨੂੰ ਕਹਿੰਦੇ ਤੂੰ ਤੇਰੇ ਚੈਨਲ ਤੇ ਕੰਮ ਕਰਨਾ। ਤੋ ਜੇ ਸਟਾਰ ਦੇ ਉੱਤੇ ਫੇਰ ਸਾਰੀ ਟੀਮ ਮਿਲਾਂਗੇ ਤੇ ਸਾਂਝੇ ਚੁੱਲ੍ਹੇ ਨੂੰ ਸਾਰੀ ਟੀਮ ਦਾ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਜੀ। ਇਦਾਂ ਹੀ ਸਾਰਿਆਂ ਨੂੰ ਪਿਆਰ ਦਿੰਦੇ ਰਹਿਣਾ ਜੀ।
ਇੱਕ ਸਰ ਥੋੜੀ ਜਿਹੀ ਬੇਨਤੀ।
ਹਾਂਜੀ।
ਫੌਜਣ ਬਹੁਤ ਵੱਡਾ ਭੁਲੇਖਾ ਰਿਹਾ ਇਹਨਾਂ ਨੂੰ, ਫੌਜ 'ਚ ਗੋਲੀਆਂ ਚਲਾਉਂਦਾ ਰਿਹਾ ਫੌਜੀ, ਪਰ ਅਖੀਰ ਤੇ ਨਾ ਉਹਨੇ ਆਲੂ ਚਲਾਏ।
ਤੇ ਫੌਜੀ ਤੇ ਫੌਜੀ ਫਿਰ ਕੜਛੀਆਂ ਚਲਾਉਂਦਾ ਰਿਹਾ। ਧੰਨਵਾਦ ਸਾਰੀ ਟੀਮ ਦਾ, ਬਹੁਤ ਬਹੁਤ ਪਿਆਰ, ਅੱਗੇ ਵੀ ਇਦਾਂ ਹੀ ਪਿਆਰ ਦਿੰਦੇ ਰਹੋ। ਧੰਨਵਾਦ ਜੀ ਸਾਰਿਆਂ ਦਾ, ਬਹੁਤ ਬਹੁਤ ਸ਼ੁਕਰੀਆ।
ਫੌਜਣ ਦੀ ਫੌਜ।